Practice ਕਰ ਰਹੇ ਆ। ਮੈਂ ਕਿਹਾ ਚੱਲ ਇੱਕ surprise ਆ ਤੇਰੇ ਲਈ, ਬਾਅਦ ਚੋਂ ਦੱਸਦਾ ਤੈਨੂੰ। ਪਹਿਲਾਂ ਤੂੰ ਪ੍ਰੈਕਟਿਸ ਕਰ ਲਾ, ਠੀਕ ਆ? ਫੇਰ ਦੇਖਦੇ ਆ। ਹੋ ਗਈ ਹੋਣੀ ਆ ਨਾ 40 ਕੁ ਮਿੰਟ ਪ੍ਰੈਕਟਿਸ?
ਹਾਂ ਬਈ, ਹੋ ਗਈ।
ਥੱਕ ਗਿਆ?
ਪੂਰਾ ਬਈ।
ਹੈਂ? ਦੋ ਕੁ ਐਕਸਰਸਾਈਜ਼ਾਂ ਹੋਰ ਕਰ।
ਹਾਂ ਬਈ।
ਠੀਕ ਆ, ਫਿਰ ਤੇਰੇ ਲਈ ਇੱਕ surprise ਆ, surprise ਦਿੰਨੇ ਆ, ਠੀਕ ਆ ਤੈਨੂੰ?
ਇਹੋ ਜਿਹਾ ਕਿਹੜਾ surprise ਬਈ?
ਦਿੰਨੇ ਆ, ਕੋਈ ਨਾ। ਠੀਕ। ਹਜੇ ਥੋੜ੍ਹਾ ਦਮ ਜਿਹਾ ਆਪਦਾ ਸੈੱਟ ਕਰ ਲਾ।
ਠੀਕ ਹੈ ਬਈ।
ਲਓ ਵੀ ਮਿੱਤਰੋ, ਅੱਜ ਆਪਾਂ ਇੱਕ ਤਰੀਜੋ ਕਰਨੀ ਆ। ਤਰੀਜੋ ਇਹ ਆ ਕਿ ਇੱਥੇ, ਹਾਂ, ਉਹ ਦੇ, ਉਹ ਜਿਹੜਾ ਹੈਗਾ, ਇਹ ਆ ਗੱਗੀ ਸੁੱਖ ਕੁਲਡ ਵਾਲਾ, ਠੀਕ ਆ, ਗਰਾਊਂਡ 'ਚ ਆਇਆ ਤੇ ਕਹਿੰਦਾ, "ਵੀਰੇ, ਗਰਾਊਂਡ 'ਚ ਚੱਲਦੇ ਆ।" ਗਰਾਊਂਡ 'ਚ ਆ ਗਏ ਅਸੀਂ। ਇਹਦੀ ਹੋਈ ਹੋਈ ਆ ਸ਼ੋਲਡਰ ਇੰਜਰੀ। ਸ਼ੋਲਡਰ ਇੰਜਰੀ ਕਰਕੇ ਇਹ ਸਿਰਫ ਥਾਈ ਦੀਆਂ ਲਾਉਣਾ। ਅੱਜ ਇਹਨੂੰ ਮੈਂ ਦਿਮਾਗ 'ਚ ਆਇਆ ਵੀ ਸਭ ਉਹ ਦੇ ਦਈਏ, ਕੀ ਕਹਿੰਦੇ ਹੁੰਦੇ ਆ ਉਹਦੇ, ਥਾਈ ਦੀ ਐਕਸਰਸਾਈਜ਼ ਵੀ ਲਾ ਰਿਹਾ, ਵੀ surprise ਚੈਲੰਜ ਦੇ ਦਈਏ। ਹੁਣ ਦੇਖਦੇ ਆ ਵੀ ਇਹ 'ਚ ਕਿੰਨਾ ਕੁ ਦਮ ਰਿਹਾ ਇਹਦੀ ਥਾਈ 'ਚ ਜਾਂ ਨਹੀਂ। Surprise ਚੈਲੰਜ ਇਹ ਹੈ ਕਿ ਜਦੋਂ ਇਹਨੇ ਪੂਰਾ ਪ੍ਰੈਕਟਿਸ ਲਾ ਲਈ, ਜ਼ੋਰ ਲਾ ਲਿਆ, ਵਰਕਆਊਟ ਕਰ ਲਿਆ, ਉਦੋਂ ਇੱਕ ਇਹਨੂੰ ਚੈਲੰਜ ਦੇਵਾਂਗੇ। ਦੇਖਦੇ ਆ ਕਰਦਾ ਕਿ ਨਹੀਂ। ਹਾਂ, ਓਕੇ, ਮਿਲਦੇ ਆ ਫਿਰ।
ਕੀ ਹੋ ਗਿਆ ਬਾਈ, ਵੀਡੀਓ ਕਾਹਤੋਂ ਬਣਾਈ ਜਾਂਦੇ ਆ?
ਪ੍ਰੈਕਟਿਸ ਕਰ ਰਹੇ ਆ। ਮੈਂ ਕਿਹਾ ਚੱਲ ਇੱਕ surprise ਆ ਤੇਰੇ ਲਈ, ਬਾਅਦ ਚੋਂ ਦੱਸਦਾ ਤੈਨੂੰ। ਪਹਿਲਾਂ ਤੂੰ ਪ੍ਰੈਕਟਿਸ ਕਰ ਲਾ, ਠੀਕ ਆ, ਫੇਰ ਦੇਖਦੇ ਆ।
ਹੋ ਗਈ ਹੋਣੀ ਆ ਨਾ 40 ਕੁ ਮਿੰਟ ਪ੍ਰੈਕਟਿਸ?
ਹਾਂ ਬਈ, ਹੋ ਗਈ।
ਥੱਕ ਗਿਆ?
ਪੂਰਾ ਬਈ।
ਹੈਂ?
ਪੂਰੀ ਪ੍ਰੈਕਟਿਸ ਲੱਗਿਆ ਬਈ।
ਠੀਕ ਆ, ਠੀਕ ਆ। ਚੱਲ ਦੋ ਕੁ ਐਕਸਰਸਾਈਜ਼ਾਂ ਹੋਰ ਕਰ।
ਜ਼ੋਰ ਲੱਗ ਗਿਆ ਨਾ। ਹਾਂ ਬਈ।
ਠੀਕ ਆ, ਫਿਰ ਤੇਰੇ ਲਈ ਇੱਕ surprise ਆ, surprise ਦਿੰਨੇ ਆ, ਠੀਕ ਆ ਤੈਨੂੰ।
ਇਹੋ ਜਿਹਾ ਕਿਹੜਾ surprise ਬਈ?
ਦਿੰਨੇ ਆ, ਕੋਈ ਨਾ।
ਠੀਕ।
ਹੈ ਥੋੜਾ ਦਮ ਜਿਹਾ ਆਪਦਾ ਸੈੱਟ ਕਰ ਲੈ।
ਠੀਕ ਹੈ ਬਈ।
ਹੁਣ ਇਹਨੂੰ ਬਹੁਤ ਟਾਈਮ ਹੋ ਗਿਆ। ਓ ਸੁੱਖ ਓਏ।
ਹਾਂਜੀ ਬਾਈ।
ਰੁਕ, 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 ਰੁਕ। ਹੁਣ ਤੈਨੂੰ 40-45 ਮਿੰਟ ਤਾਂ ਹੋ ਗਏ ਪ੍ਰੈਕਟਿਸ ਕਰਦੇ ਨੂੰ।
ਹਾਂਜੀ।
ਠੀਕ ਆ, ਜ਼ੋਰ ਵੀ ਬਹੁਤ ਲਾ ਲਿਆ ਤੂੰ।
ਹਾਂ ਬਾਈ।
ਠੀਕ ਆ, ਤੇ ਮੈਂ ਐਂ ਕਹਿਣਾ, ਜਿਹੜਾ ਮੈਂ ਤੈਨੂੰ ਕਹਿੰਦਾ ਸੀ surprise.
ਹਾਂਜੀ ਬਾਈ।
ਠੀਕ ਆ, ਤੂੰ ਉਹਨੂੰ ਚਾਹੇ surprise ਸਮਝ ਲੈ, ਚਾਹੇ ਚੈਲੰਜ ਸਮਝ ਲੈ। ਇੱਧਰ ਦੇਖ, ਅੱਖਾਂ 'ਚ ਅੱਖਾਂ ਪਾ ਥੋੜਾ ਜਿਹਾ।
ਹਾਂ ਬਾਈ।
ਠੀਕ ਆ, ਉਹਨੂੰ surprise ਸਮਝ ਲੈ ਜਾਂ ਚੈਲੰਜ ਸਮਝ ਲੈ ਬਈ ਤੈਨੂੰ 1 ਮਿੰਟ ਟਾਈਮ ਦੂੰ ਸਿਰਫ, ਜ਼ਿਆਦਾ ਨਹੀਂ, ਠੀਕ ਆ? 1 ਮਿੰਟ ਟਾਈਮ ਦੇਣਾ, 1 ਮਿੰਟ ਦੇ ਵਿੱਚ ਜਿੰਨੀਆਂ ਤੂੰ ਫਲਿੱਪਾਂ ਮਾਰ ਸਕੇ, ਉਨੀਆਂ ਮਾਰ ਕੇ ਦਿਖਾ। ਥਾਈ ਦੀ ਐਕਸਰਸਾਈਜ਼ ਆ, ਸ਼ੋਲਡਰ ਇੰਜਰੀ ਕਰਕੇ ਮੈਂ ਤੈਨੂੰ ਸ਼ੋਲਡਰ ਦੀ ਐਕਸਰਸਾਈਜ਼ ਨਹੀਂ ਦਊਂਗਾ।
ਯਾਰ ਹੁਣ ਪਤਾ ਕੀ ਆ, ਪਹਿਲਾਂ ਬਾਈ ਕਿੰਨੀ ਐਕਸਰਸਾਈਜ਼ ਕਰ ਲਈ ਯਾਰ, ਪਹਿਲਾਂ ਦੱਸਦੇ ਜ਼ਿਆਦਾ ਬਾਈ, ਹੁਣ ਛੱਡ ਯਾਰ, ਕੱਲ੍ਹ ਨੂੰ ਬਣਾਵਾਂਗੇ ਬਾਈ।
ਤੇ ਬਾਈ ਜ਼ੋਰ ਹੀ ਤਾਂ ਪਰਖਿਆ ਜਾਣਾ।
ਜ਼ੋਰ ਤਾਂ ਬਾਈ, ਹੁਣ ਮਿਹਨਤ ਤੈਨੂੰ ਪਤਾ ਪਹਿਲਾਂ ਕਿੰਨਾ ਕੁ ਕੀਤਾ, ਸਪ੍ਰਿੰਟਾਂ ਲਾਈਆਂ, ਧਾਗਾ ਖਿੱਚਿਆ, ਸਪਾਟੇ ਲੱਗ ਗਏ।
ਠੀਕ ਆ। ਪਤਾ ਵੀ ਚੱਲੇ। ਬਾਈ ਮੇਰੀ ਗੱਲ ਸੁਣ ਲੈ, ਠੀਕ ਆ, ਮੈਂ ਤੈਨੂੰ ਲਾਸਟ ਵਾਰ ਕਹਿਣਾ, ਠੀਕ ਆ, ਤੇਰਾ 9 ਤਰੀਕ ਨੂੰ ਆ ਰਿਹਾ ਜਨਮ ਦਿਨ, ਮੈਨੂੰ ਫਿਰ ਜਨਮ ਦਿਨ ਤੇ ਨਾ ਬੁਲਾਈਂ, ਠੀਕ ਆ?
ਬਾਈ ਹੁਣ ਐਂ ਨਾ ਕਰੋ ਤੁਸੀਂ, ਮੇਰਾ ਵੀ ਦੇਖੋ ਬਾਈ, ਸਰੀਰ ਜਮਾਂ ਫੱਟੜ ਹੋਇਆ ਪਿਆ ਬਾਈ।
ਬਾਈ ਫੱਟੜ ਵਾਲੀ ਤਾਂ ਮੈਂ ਦਿੱਤੀ ਨਹੀਂ ਤੈਨੂੰ ਉਹ ਚੈਲੰਜ, ਤੈਨੂੰ ਮੈਂ ਚੈਲੰਜ ਦਿੱਤਾ ਵੀ ਹਾਂ ਸਪਾਟੇ, ਠੀਕ ਆ।
ਬਾਹਲਾ ਲੱਗਦਾ ਬਾਈ ਬੈਕ। ਹਾਂ ਬਾਈ।
ਬਈ ਫਲਿੱਪ ਮਾਰ, ਬਈ ਫਲਿੱਪਾਂ ਮਾਰਨੀਆਂ ਨੇ ਖੜੇ ਹੋ ਕੇ ਜਿੰਨੀਆਂ ਮਾਰ ਸਕੇ।
ਕਿੰਨਾ ਟਾਈਮ ਮਾਰਨੀ ਆ ਬਾਈ?
ਚੱਲ ਨਾਲੇ ਦੇਖ ਲੈਂਗੇ ਅੱਜ ਫੋਲੋਅਰ ਵੀ ਕਿੰਨੇ ਚ ਜਾਣਾ। ਕਿ ਨਹੀਂ ਫੋਲੋਅਰਾਂ ਦੇ ਨਾਂ ਤੇ ਕਰ ਦੇ, ਖਿੱਚ ਦੇ ਕੰਮ।
ਆਉਣਾ ਬਾਈ Birthday ਤੇ ਜ਼ਰੂਰ।
ਬਾਈ Birthday ਤੇ ਜੇ 20 ਮਾਰਤੀਆਂ ਤਾਂ ਆਜੂੰ, ਨਹੀਂ ਤਾਂ ਨਹੀਂ।
ਹਾਂ ਬਾਈ। 20 ਦਾ ਯਾਰ ਹੁਣ ਮਾਰੀਆਂ ਨਹੀਂ ਕਦੇ ਯਾਰ।
ਚੱਲ ਠੀਕ ਆ, ਜਿੰਨੀਆਂ ਮਾਰ ਸਕੇ। 1 ਮਿੰਟ 40 ਸਕਿੰਟ ਹੋ ਗਏ, ਤੇਰਾ ਟਾਈਮ 50 ਤੇ ਸ਼ੁਰੂ ਹੋ ਜਾਣਾ, ਅਗਲੇ ਫਿਰ 50 ਤੇ ਖਤਮ ਹੋ ਜਾਣਾ, ਠੀਕ ਆ?
ਠੀਕ ਹੋ ਬਾਈ।
ਆ ਤੇਰਾ ਟਾਈਮ ਸਟਾਰਟ ਹੁੰਦਾ ਹੈ ਸ਼ੁਰੂ।
ਸ਼ੁਰੂ ਬਾਈ।
ਹਾਂ, ਇੱਕ, ਦੋ, ਤਿੰਨ, ਚਾਰ, ਪੰਜ, ਦਮ ਲੈ ਸਕਦਾ ਕੋਈ ਨਾ। ਛੇ, ਚੱਲ ਚੱਲ, ਸੱਤ, ਚੱਲ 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 ਚੱਲ, ਹਾਂ, 10 ਸਕਿੰਟ ਹੋ ਗਏ। ਹਾਂ, ਅੱਠ, 20 ਤਾਂ ਮਾਰ ਜਾਏਗਾ। ਨੌ, ਹਾਂ ਹਾਂ ਹਾਂ, 10, ਦਮ ਲੈ ਸਕਦਾ ਕੋਈ ਨਾ, ਕੋਈ ਚੱਕਰ ਨਹੀਂ। ਠੀਕ ਆ, 10 ਹੋ ਗਏ, ਤੇਰੇ ਸਕਿੰਟ ਪਏ ਆ ਹਜੇ।
ਹਾਂ, 40 ਸਕਿੰਟ ਹੋ ਗਏ ਤੇਰੇ। ਫਲਿੱਪਾਂ ਹੋ ਗਈਆਂ 12, ਪਤਾ ਨਹੀਂ 13, ਮੈਂ ਗਿਣਨੀਆਂ ਭੁੱਲ ਗਿਆ। 14, ਚੱਲ ਚੱਲ, ਮਰ ਗਿਆ ਸਾਲਿਆ। 15, ਚੱਲ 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 ਚੱਲ। ਹਾਂ, 10 ਸਕਿੰਟ ਰਹਿ ਗਏ ਤੇਰੇ ਕੋਲ। ਹਾਂ, ਪੰਜ ਫਲਿੱਪਾਂ ਰਹਿ ਗਈਆਂ। ਹਾਂ, ਚੱਲ ਚੱਲ, ਲਾਸਟ ਲਾਸਟ। ਕੀ ਹੋ ਗਿਆ?
ਚੱਕਰ ਆਉਣ ਲੱਗ ਗਿਆ।
ਬਸ ਜਾਣ ਕਿ 13 ਕੇ ਫਲਿੱਪਾਂ ਮਾਰੀਆਂ ਬਾਬਾ। ਕੋਈ ਨਾ, ਹਾਂ, ਪੈ ਜਾ ਪੈ ਜਾ ਪੈ ਜਾ ਪੈ ਜਾ।
ਪਹਿਲਾਂ ਪ੍ਰੈਕਟਿਸ ਵਾਲੀ ਲੱਗੀ ਬਾਈ।
ਕੋਈ ਨਾ, ਫੇਰ ਵੀ ਤੂੰ ਬਹੁਤ ਵਧੀਆ ਪਰਫਾਰਮ ਕੀਤਾ ਬਾਬਾ, ਬਹੁਤ ਸੋਹਣਾ।
ਪੈਰ ਵਾਲੇ ਮਾਜਦੇ ਵੀ ਥੱਲੇ ਪਾ ਦੇ ਜ਼ੋਰ ਇੱਕ ਚੱਕਰ ਆਉਣ ਲੱਗ ਗਏ।
ਚੱਲ ਕੋਈ ਨਾ, ਠੀਕ ਹੈ ਬਾਈ। 15 ਲਾਈਆਂ ਤੇਰੀਆਂ ਫਲਿੱਪਾਂ 12 13 ਕੁ ਹੋ ਗਈਆਂ, ਗਿਣਾਂਗੇ। ਚੱਲ ਕੋਈ ਨਾ, ਚੱਲ ਬਹੁਤ ਵਧੀਆ ਫੇਰ ਵੀ।
ਆਉਣਾ ਬਈ ਹੁਣ ਤੁਸੀਂ।
ਹਾਂ, 9 ਤਰੀਕ ਨੂੰ ਫਿਰ Birthday ਵਾਲੇ ਦਿਨ ਤੇਤੋਂ ਫਲਿੱਪਾਂ ਮਰਵਾਵਾਂਗੇ 20।
ਅੱਛਾ ਬਈ,
ਠੀਕ ਆ, ਉਦੋਂ ਨਾਲੇ ਦਮ ਨਹੀਂ ਹੋਊਗਾ।
ਠੀਕ ਹੋ ਬਈ, ਓਕੇ ਬਈ, 9 ਨੂੰ ਫਿਰ ਮਿਲਦੇ ਆ ਬਈ।
ਓਕੇ। ਹਾਂ, Birthday ਤੇ। ਉਹ ਜਲਦੀ ਕਰਨਾ ਵਾਲਾ ਯਾਰ, ਫਿਰ ਆਪਾਂ ਜਾਣਾ ਵੀ ਆ। ਠੀਕ ਆ,
ਰੈਡੀ ਬਈ?
ਚੱਲ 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 ਰਹਿ, ਮਾਰਦੇ ਮਾਰਦੇ ਬਾਬਾ।
ਲੈ ਵੀ ਹੁਣ ਪਰ ਇੱਥੋਂ ਵੀ ਮਾਰ ਕੇ ਸਾਰੀ
ਲੈ, ਨਹਾ ਵੀ ਲਿਆ, ਪ੍ਰੈਕਟਿਸ ਵੀ ਹੋ ਗਈ, ਬਸ ਚੱਲਦੇ ਆ ਫਿਰ, ਆ ਜਾ।
ਜਾਣਾ। ਹਾਂਜੀ ਬਈ, ਅੱਜ ਤਾਂ ਹਨਾ ਜ਼ੋਰ ਹੋਇਆ ਪਿਆ ਸੀ ਆਪਣਾ, ਤੇ ਅੱਜ ਤਾਂ ਤੁਸੀਂ ਮਰਵਾਤੀਆਂ ਜਿੰਨੀਆਂ ਵੱਜਣੀਆਂ ਸੀ, ਪਰ ਤੁਹਾਡਾ ਕਹਿਣਾ ਨਹੀਂ ਮੋੜਿਆ। ਤੇ 9 ਤਰੀਕ ਨੂੰ Birthday ਵਾਲੇ ਦਿਨ 1 ਮਿੰਟ ਦੇ ਵਿੱਚ 20 ਮਾਰ ਕੇ ਦਿਖਾਊਂ ਬਈ ਤੁਹਾਨੂੰ। ਤੇ ਹਾਂ ਬਈ, ਦੇਖਿਓ ਵੀ ਫਿਰ ਬਾਅਦ ਰਿਹਾ ਬਈ, ਚੈਲੰਜ ਆ ਤੁਹਾਨੂੰ, ਦੇਖੀ ਆ, ਪਰ ਤੁਹਾਨੂੰ ਨਹੀਂ ਚੈਲੰਜ ਕਰਦਾ, ਤੁਹਾਨੂੰ ਤਾਂ ਕਰ ਵੀ ਨਹੀਂ ਸਕਦਾ, ਪਰ ਦੇਖੀ ਜਾਇਓ ਬਈ, ਮੈਂ ਮਾਰ ਕੇ ਦਿਖਾਊਂਗਾ।
ਪੱਕੀ ਗੱਲ ਆ। ਨਹੀਂ ਨਹੀਂ,
ਮੈਂ ਕੋਸ਼ਿਸ਼ ਕਰੂੰਗਾ, ਮੈਂ ਕਰੂੰਗਾ ਪ੍ਰੈਕਟਿਸ ਤੇ ਮਾਰ ਕੇ ਦਿਖਾਊਂਗਾ। ਅੱਜ ਤਾਂ ਜ਼ੋਰ ਬੜਾ ਹੋਇਆ ਸੀ ਬਈ, ਫਿਰ ਵੀ ਮੈਂ 12 13 ਤਾਂ ਮਾਰ ਹੀ ਗਿਆ।
ਚੱਲ ਠੀਕ। ਹਾਂ ਬਾਈ, ਆਰਾਮ ਨਾਲ ਮਾਰ ਵੀ ਜਾਵੇਂਗਾ।
ਕੋਈ ਨਾ ਬਈ, ਫਿਰ ਅਗਲੇ 9 ਤਰੀਕ ਨੂੰ ਦੇਖੀ ਜਾਇਓ, ਜੁੜੇ ਰਹੋ। ਫਿਰ ਤੁਹਾਨੂੰ ਟਾਈਮ ਆਉਣ ਵਾਲੇ ਟਾਈਮ 'ਚ ਦੱਸਾਂਗੇ ਵੀ ਕਿੰਨੀਆਂ ਬਾਤਾਂ ਹੁਣ 20 ਮਾਰ ਕੇ ਦਿਖਾਊਂਗਾ ਬਈ ਉਹਦਨੇ। ਜੇ ਨਾ ਵੱਜੀਆਂ ਤੁਸੀਂ ਤਾਂ ਕਿਹੋ, ਮਾਰੂੰਗਾ, ਕੁਛ ਮਰਜ਼ੀ ਹੋ ਜੇ, 20 ਤਾਂ ਮਾਰੂੰਗਾ ਬਈ।
ਓਕੇ, ਮੁੰਡਾ ਹਰਖ ਗਿਆ ਹੈ।
ਹਾਂ।
ਚੱਲ ਠੀਕ।